ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਠੱਠਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਘਰਿਆਲਾ ਦੋਸਤੋ ਬਿਲਕੁਲ ਨੇੜੇ ਹੈਗਾ, ਘਰਿਆਲਾ ਪਿੰਡ ਥੋੜੀ ਦੂਰੀ ਤੇ ਆ। ਘਰਿਆਲੇ ਤੋਂ ਜਿਹੜੀ ਦੋਸਤੋ ਦਿਆਲਪੁਰ ਨੂੰ ਸੜਕ ਜਾਂਦੀ, ਉਸੇ ਪਿੰਡ ਦੇ ਉਸੇ ਸੜਕ ਦੇ ਉੱਪਰ ਜਿਹੜਾ ਦੋਸਤੋ ਪਿੰਡ ਆ ਠੱਠਾ, ਘਰਿਆਲੇ ਤੋਂ ਤਕਰੀਬਨ ਕੋਈ ਅੱਧਾ ਇੱਕ ਕਿਲੋਮੀਟਰ ਹਟਮਾ ਹੈਗਾ ਬਿਲਕੁਲ ਰੋਡ ਤੋਂ। ਪੱਟੀ ਮੋੜ ਤੋਂ ਦੋਸਤੋ ਜਿਹੜਾ ਖੇਮਕਰਨ ਰੋਡ ਜਾਂਦਾ, ਜਿਹੜੇ ਰੋਡ ਤੇ ਦੋਸਤੋ ਬਿਲਕੁਲ ਵਲਟੋਹਾ, ਘਰਿਆਲਾ, ਬਰਨਾਲਾ ਜਿਹੜੇ ਪਿੰਡ ਆਉਂਦੇ ਆ, ਇਸੇ ਰੋਡ ਦੇ ਉੱਪਰ ਜਿਹੜਾ ਦੋਸਤੋ ਪਿੰਡ ਆ ਠੱਠਾ, ਤੁਸੀਂ ਖਾਸ ਵਿਜ਼ਿਟ ਕਰਨੀ ਆ। ਇਸ ਘਰੋਂ ਦੋਸਤੋ ਆਪਾਂ ਦੂਜੀ ਵੀਡੀਓ ਅੱਜ ਪਾ ਰਹੇ ਆ। ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਆਪਾਂ ਵਹਿੜ ਦਿਖਾ ਦਾਂਗੇ, ਬਿਲਕੁਲ ਗੱਭਣ ਆ, ਤਿਆਰੀ ਦੇ ਵਿੱਚ ਆ, ਸੋ ਬਿਲਕੁਲ ਲਾਗਾ ਹੈਗਾ ਸੂਣ ਦਾ। ਦਿਨ ਕਿੰਨੇ ਲੈ ਜੂਗੀ ਪੂਰੀ ਡਿਟੇਲ ਆਪਾਂ ਵੇਰਵਾ ਵੀਰ ਹੋਰਾਂ ਦੇ ਨਾਲ ਗੱਲਬਾਤ ਕਰ ਲਾਂਗੇ। ਅੱਜ ਵੀਡੀਓ ਦੋਸਤੋ ਤਰੀਕ ਜਿਹੜੀ ਆ ਪੰਦਰਾਂ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸਾਢੇ ਪੰਜ ਵਜੇ ਸ਼ਾਮ ਦਾ ਸਮਾਂ ਹੈਗਾ। ਸੋ ਵਹਿੜ ਹਜੇ ਦੋਸਤੋ ਦਿਨ ਲੈ ਕੇ ਜਾਂਦੀ ਆ, ਦਿਨ ਪੁੱਛ ਲਾਂਗੇ ਕਿੰਨੇ ਕੁ ਲੈ ਜੂਗੀ। ਬਾਕੀ ਪ੍ਰੋਪਰ ਤਿਆਰੀ ਦੇ ਵਿੱਚ ਆ, ਲੇਵਾ ਹਵਾਨਾ ਕਾਫੀ ਸੋਹਣਾ ਖੁੱਲੇ ਲੇਵੇ ਦੀ ਆ, ਤੇ ਦਿਨ ਪੁੱਛ ਲਾਂਗੇ, ਸੂਆ ਪੁੱਛ ਲਾਂਗੇ, ਰੇਟ ਭਾਅ ਪੜਤਾ ਬਿਲਕੁਲ ਇਸ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਜਾਊਗਾ। ਸੋ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਆਓ ਕਰਦੇ ਹਾਂ ਗੱਲਬਾਤ ਵੀਰ ਹੋਰਾਂ ਦੇ ਨਾਲ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਪਹੁੰਚਣ ਤੇ ਜੀ। ਠੀਕ ਆ, ਬਹੁਤ ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਹੋਰ ਠੀਕ ਠਾਕ ਜੀ? ਚਲੋ ਸ਼ੁਕਰ ਮਾਲਕ ਦਾ।
ਹੋਰ ਸੁਣਾਓ?
ਹੋਰ ਭਰਾ ਜੀ ਕਾਇਮ ਸਿਹਤਾਂ, ਰਾਜੀ ਬਾਜੀ?
ਬਿਲਕੁਲ ਬਿਲਕੁਲ ਸੰਧੂ ਸਾਹਿਬ, ਬਹੁਤ ਵਧੀਆ, ਬਹੁਤ ਵਧੀਆ ਜੀ, ਚੜ੍ਹਦੀ ਕਲਾ, ਬਿਲਕੁਲ ਵਧੀਆ, ਕਿਰਪਾ ਮਹਾਰਾਜ।
ਹੋਰ ਕਿਵੇਂ ਫਸਲਵਾੜੀ, ਮਾਲ ਡੰਗਰ ਸਾਰਾ? ਚਲੋ ਵਧੀਆ, ਚੰਗੇ ਚਾਹੀਦੇ ਆ। ਅੱਛਾ ਫਿਰ ਭਾਜੀ ਕੰਮ ਨਾਲ ਦੀ ਨਾਲ ਮਾੜਾ ਮਾੜਾ ਜਿਵੇਂ ਆਂਦਾ ਹਲੂਣਾ ਮਿਲਿਆ ਤੇ ਸਟਾਰਟ ਹੋ ਗਿਆ ਵਪਾਰ ਦਾ ਕੰਮ ਹੈ।
ਹਾਂਜੀ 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 ਸੰਧੂ ਸਾਹਿਬ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਚਲੋ ਬਿਲਕੁਲ ਚਾਹੀਦਾ ਵੀ ਨਾਲ ਹੈਗਾ, ਕੋਈ ਇੱਕ ਇੱਕ ਦੋ ਦੋ ਪਸ਼ੂ ਜਦੋਂ ਕੋਈ ਚੰਗੇ ਨਿਕਲਣ ਤੇ ਜ਼ਰੂਰ ਅੱਗੇ ਲੈਣੇ ਵੀ ਚਾਹੀਦੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਅੱਛਾ ਵੀਰ ਜੀ, ਇੱਕ ਵਹਿੜ ਆਪਣੇ ਕੋਲ ਜਿਹੜੀ ਇਹ ਆ ਗਈ ਆ, ਸੂਆ ਇੱਕ ਤਾਂ ਦੱਸ ਦਿਓ ਵੀ ਕਿੰਨਵਾਂ ਸੂਣਾ ਤੇ ਦਿਨ ਹਜੇ ਕਿੰਨੇ ਕੁ ਬਾਕੀ ਆ?
ਹਾਂਜੀ ਹਾਂਜੀ। ਇਹ ਸੰਧੂ ਸਾਹਿਬ ਆਪਾਂ ਤਾਂ ਦੂਜੇ ਸੂਏ ਦੇ ਹਿਸਾਬ ਨਾਲ ਲਈ ਆ ਜੀ, ਦੂਜੇ ਸੂਏ ਦੇ ਹਿਸਾਬ ਨਾਲ ਲਈ ਆ ਜੀ।
ਅੱਛਾ ਜੀ, ਦੂਜੇ ਸੂਏ ਮੰਨ ਕੇ ਲਈ ਆ, ਠੀਕ ਆ।
ਹਾਂਜੀ, ਦੂਜੇ ਸੂਆ ਮੰਨ ਕੇ ਲਈ ਆ ਜੀ।
ਅੱਛਾ ਇਹਨੂੰ ਦ- ਜੇਕਰ ਦਿਨਾਂ ਦੀ ਗੱਲ ਕਰ ਲਈਏ, ਵੈਸੇ ਪ੍ਰੋਪਰ ਲੇਵਾ ਹਵਾਨਾ ਪੂਰਾ ਤਿਆਰੀ ਕਰੀ ਖੜੀ ਆ, ਤਾਂ ਦਿਨ ਵੈਸੇ ਇੱਕ ਸੁਭਾਵਨਾ ਹੈਗੀ ਕੋਈ ਕੱਢ ਜੂਗੀ ਪੰਜ ਸੱਤ ਦਿਨ ਹੈ?
ਬਿਲਕੁਲ ਜੀ, ਬਿਲਕੁਲ। ਹਾਂਜੀ, ਪੰਜ ਸੱਤ ਦਿਨ ਖੜਨ ਦੀ ਹੈਗੀ ਜੀ ਹਿਸਾਬ ਨਾਲ।
ਠੀਕ ਹੈ ਜੀ, ਪੰਜ ਸੱਤ ਦਿਨ ਭਰਾਵੋ ਦਿਨ ਲੈ ਜੂਗੀ। ਬਾਕੀ ਥਣ ਤੁਹਾਨੂੰ ਜਿਹੜਾ ਇੱਕ ਵਾਰੀ ਪੂਰੀ ਤਸੱਲੀ ਨਾਲ ਦਿਖਾਉਣੇ ਆ। ਮੁੱਠੀ ਥਣ ਦੋਸਤੋ, ਚਾਰੇ ਥਣ ਸਪੇਸ ਵੇਖ ਲਓ ਬਿਲਕੁਲ ਅਗਲੇ ਪਿਛਲੇ ਥਣਾਂ ਦਾ ਤੇ ਬੈਕ ਵਾਲੇ ਥਣਾਂ ਦਾ ਜਿਹੜਾ ਦੋਸਤੋ ਸਪੇਸ ਆ ਘੱਟੋ ਘੱਟ ਪੰਜ ਪੰਜ ਇੰਚ ਦਾ, ਤੇ ਵਿਚਲੇ ਥਣਾਂ ਦਾ ਜਿਹੜਾ ਡਿਫਰੈਂਸ ਹੈਗਾ ਦੋਸਤੋ ਕੋਈ ਢਾਈ ਤਿੰਨ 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 ਇੰਚ ਚਾਰ ਚਾਰ ਇੰਚ ਦਾ ਵਿੱਚ ਗੈਪ ਹੈਗਾ। ਠੀਕ ਆ। ਲੇਵਾ ਆਰਡਰ ਕੁਆਲਿਟੀ ਦੀ ਜੇਕਰ ਦੋਸਤੋ ਗੱਲ ਕਰੀਏ ਤੇ ਹਵਾਨਾ ਧੱਕ ਜਿੰਨੀ ਵੀ ਹੈਗੀ ਆ ਬਿਲਕੁਲ ਲੱਤਾਂ ਤੋਂ ਬਿਲਕੁਲ ਧੋਣ ਵਾਲੀ ਸਾਈਡ ਅਗਲੇ ਪਾਸੇ ਲੇਵੇ ਦੀ ਬਣਤਰ ਆ। ਸੋ ਮੋਸਟਲੀ ਕਈ ਪਸ਼ੂਆਂ ਦੀ ਜਿਹੜੀ ਦੋਸਤੋ ਸਟਰਕਚਰ ਹੈਗਾ ਹਵਾਨੇ ਦਾ ਉਹ ਇਸ ਹਿਸਾਬ ਕਿਤਾਬ ਦਾ ਹੈਗਾ ਵੀ ਵੰਡ ਕਈ ਵਾਰਾਂ ਬਿਲਕੁਲ ਸਾਰ ਵਾਲੇ ਪਾਸੇ ਨੂੰ ਪਿੱਛੇ ਨੂੰ ਸਟਾਰਟ ਹੁੰਦੀ ਆ, ਤੇ ਕਈ ਪਸ਼ੂ ਜਿਹੜੇ ਦੋਸਤੋ ਲੇਵਾ ਹਵਾਨਾ ਥੋੜਾ ਜਿਹਾ ਅੱਗੇ ਬਣਤਰ ਰੱਖਦੇ ਆ, ਉਸ ਹਿਸਾਬ ਵੰਡ ਦਾ ਜਿਹੜਾ ਇਸ ਵੈੜ ਦੇ ਬਿਲਕੁਲ ਲੇਵਾ ਲੱਗਾ ਜੀ। ਆਹ ਦੇਖੋ, ਠੀਕ ਆ। ਤੇ ਆਹ ਫੇਸ ਕੁਆਲਿਟੀ, ਮੂੰਹ ਮੱਥਾ ਤੁਸੀਂ ਦੇਖੋ। ਦੂਜੇ ਸੂਬੇ ਮੰਨ ਕੇ ਜਿਹੜੀ ਦੋਸਤੋ ਵੀਰ ਹੋਣਾ ਨੇ ਬਿਲਕੁਲ ਅੱਗੇ ਪਰਚੇਜ ਕੀਤੀ ਆ। ਸੋ ਬਾਕੀ ਅੱਗੇ ਤੁਹਾਡੀ ਆਪਦੀ ਥਿੰਕਿੰਗ ਆ, ਸੋ ਜਿਸ ਵੀਰ ਦੇ ਹਿਸਾਬ ਨਾਲ ਜਿੰਨੀ ਤੁਹਾਡੀ ਸੋਚ ਸਮਝ ਆ ਉਸ ਹਿਸਾਬ ਨਾਲ ਤੁਸੀਂ ਮੰਨ ਲਓ। ਬਾਕੀ ਕੰਨ ਕੁੰਨ ਸਾਈਜ਼ ਵੇਖੋਗੇ ਤੇ ਬਿਲਕੁਲ ਜਿਵੇਂ ਜਰਸੀ ਦਾ ਕੰਨ ਹੁੰਦਾ ਦੋਸਤੋ, ਬਿਲਕੁਲ ਸਮਾਲ ਸਾਈਜ਼ ਵਿੱਚ ਛੋਟਾ ਕੰਨ ਆ, ਠੀਕ ਹੈ। ਤੇ ਬਾਕੀ ਵੀਰ ਤਿੱਪਣ ਕਿਵੇਂ, ਵਧੀਆ ਤਿੱਪ ਕੇ ਲਈ ਹੈ?
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਸੰਧੂ ਸਾਹਿਬ, ਬਿਲਕੁਲ।
ਠੀਕ ਹੈ। ਅੱਛਾ, ਜੇਕਰ ਵੀਰ ਕੋਈ ਆਨਲਾਈਨ ਸੌਦਾ ਕਰਦਾ ਤੇ ਤਿੱਪ ਕੇ ਆਪਦੀ ਵੀਡੀਓ ਕਾਲ ਤੇ ਤਸੱਲੀ ਕਰ ਲਈ, ਤੇ ਜੇਕਰ ਕਿਸੇ ਨੇ ਘਰੇ ਆਉਣਾ, ਆਪਾਂ ਆਪਾਂ ਪਹਿਲ ਤਾਂ ਦੇਈਦੀ ਆ ਵੀਰ ਜੀ ਹਰ ਵਾਰ ਵੀ ਆਪਦਾ ਘਰੇ ਪਹੁੰਚੋ,
ਠੀਕ ਹੈ ਜੀ, ਬਿਲਕੁਲ ਬਿਲਕੁਲ। ਘਰੇ ਘਰੇ ਬਿਲਕੁਲ, ਘਰੇ ਪਹੁੰਚ ਕੇ ਜੀ, ਪਹਿਲ ਇਸੇ ਗੱਲ ਨੂੰ ਘਰੇ ਪਹੁੰਚ ਕੇ।
ਹਨਾ, ਭਾਵੇਂ ਪਸ਼ੂ ਸੋਇਆ ਚਾਹੇ ਗੱਭਣ ਆ, ਵੀ ਆਪਦੀ ਘਰੇ ਆਣ ਕੇ ਯਾਰ ਤਿੱਪ ਕੇ ਤਸੱਲੀ ਨਾਲ ਭਰਾ ਕੇ ਵੇਖੋ, ਠੀਕ ਆ।
ਸੋਇਆ, ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਸੋ ਉਹਦੇ ਵਿੱਚ ਬਾਅਦ ਵਿੱਚ ਕਿਸੇ ਤਰ੍ਹਾਂ ਦਾ ਕੋਈ ਡਾਊਟ ਨਹੀਂ ਰਹਿ ਜਾਂਦਾ। ਤੇ ਖੋਲ ਕੇ ਤੋੜ ਕੇ ਦਿਖਾਉਣੇ ਆ ਦੋਸਤੋ। ਕੱਦ ਕਾਠੀ ਵੈੜ ਦਾ ਸੋਹਣਾ ਹੈ। ਬਾਕੀ ਮੀਡੀਅਮ ਹਾਈਟ ਦੇ ਵਿੱਚ ਤੁਸੀਂ ਬੇਸ਼ੱਕ ਇਹਨੂੰ ਅਕਾਊਂਟ ਕਰ ਲਿਓ, ਠੀਕ ਹੈ ਜੀ। ਮੀਡੀਅਮ ਹਾਈਟ ਦੇ ਵਿੱਚ ਬਿਲਕੁਲ ਬਲੈਕ ਤੇ ਚਿੱਟੇ ਡੱਬ ਦੋਸਤੋ ਤੁਸੀਂ ਆ ਦੇਖ ਸਕਦੇ ਹੋ, ਠੀਕ ਹੈ। ਜਿੱਥੋਂ ਤੱਕ ਦੋਸਤੋ ਨਜ਼ਰ ਆ ਰਿਹਾ ਤੁਹਾਨੂੰ ਵੀ, ਵੈਸੇ ਥੋੜਾ ਜਿਹਾ ਹਵਾਨੇ ਦੀ ਜਿਹੜੀ ਆ ਸ਼ੇਪ ਉਹ ਹਿਸਾਬ ਦੀ ਹੈ ਵੀ ਹਾਂ ਧੱਕ ਅੱਗੇ ਨੂੰ ਆ ਤੇ ਵਿੱਚ ਢਿੱਲਾ ਤੁਸੀਂ ਵੇਖ ਸਕਦੇ ਹੋ, ਲਾੜ ਲੂੜ ਹੈਗੇ ਆ, ਵਿੱਚ ਢਿੱਲ ਕਾਫੀ ਹੈ, ਠੀਕ ਆ। ਥੋੜਾ ਜਿਹਾ ਹਿੱਕ ਦਈਏ ਇਹਨੂੰ ਵੀ, ਹਿੱਕ ਦੋ, ਕੋਈ ਨਹੀਂ, ਤੋੜ ਦਈਏ ਤੁਸੀਂ। ਆਹ ਦੇਖੋ,
ਉਧਰੋਂ ਲਿਆਈ, ਉੱਥੋਂ ਕੱਟ, ਉਧਰੋਂ ਆਇਆ।
ਆ ਲਿਓ, ਘੁਮਾ ਲਿਓ, ਘੁਮਾ ਲਿਓ, ਤੋੜ ਦਿਓ, ਬੈਕ ਸਾਈਡ ਨੂੰ ਤੋੜ ਦਿਆ ਜੇ, ਲੰਮਾ ਤੋੜ ਦਿਆ ਜੀ, ਲੰਮਾ ਤੋੜ ਦਿਆ, ਠੀਕ ਹੈ ਜੀ। ਬਾਕੀ ਦੋਸਤੋ ਘੱਟੋ ਘੱਟ ਸਮਾਂ ਕੱਢਦੀ ਆ, ਕੋਈ ਹੋ ਸਕਦਾ ਵੀ ਜਿਹੋ ਜਿਹੇ ਲੜ ਲੂੜ ਆ ਢਿੱਲਾਂ ਤੁਸੀਂ ਆ ਵੇਖ ਹੀ ਸਕਦੇ ਹੋ। ਬਾਕੀ ਠੰਡੀ ਧੀਰੀ ਹੈ ਜੀ,
ਬਿਲਕੁਲ ਬਿਲਕੁਲ ਸੰਧੂ ਸਾਹਿਬ, ਬਿਲਕੁਲ।
ਠੀਕ ਹੈ ਜੀ।
ਆ ਵੇਖੋ ਸੰਧੂ ਸਾਹਿਬ ਜੀ, ਆ ਦੇਖੋ, ਆ ਵੇਖੋ ਢਿੱਲਾਂ ਦੇਖੋ, ਆ ਦੇਖੋ, ਆ ਵੇਖੋ ਸੰਧੂ ਸਾਹਿਬ, ਦੇਖੋ ਬਿਲਕੁਲ ਇਹ ਭਰ ਕੇ, ਬਿਲਕੁਲ ਵੇਖੋ ਜੀ,
ਆ ਲਓ ਜੀ, ਠੀਕ ਹੈ ਜੀ। ਢਿੱਲ ਢੁੱਲ ਜਿਹੜੀ ਆ ਦੋਸਤੋ ਕਾਫੀ ਜ਼ਿਆਦਾ ਵੇਖੋ, ਠੀਕ ਹੈ ਜੀ। ਤੇ ਦਿਨ ਇਸ ਹਿਸਾਬ ਨਾਲ ਜਿਹੜਾ ਦੋਸਤੋ ਆਪਾਂ ਜੱਜਮੈਂਟ ਕਰ ਸਕਦੇ ਹਾਂ ਵੀ ਘੱਟੋ ਘੱਟ ਵੀ ਹਫਤਾ ਵੀ ਕੱਢ ਜੇ, ਠੀਕ ਆ।
ਬਿਲਕੁਲ ਜੀ, ਬਿਲਕੁਲ ਸੰਧੂ ਸਾਹਿਬ,
ਬਾਕੀ ਲੇਵੇ ਆਰਡਰ ਦੀ ਕੁਆਲਿਟੀ ਜਿਹੜੀ ਆ, ਠੀਕ ਆ ਜੀ, ਆਹ ਦੇਖੋ ਪੂਰੀ ਸੀਲ ਸਾਊ ਆ।
ਉਂਝ ਉਂਝ ਮਿੱਠੀ, ਬਿਲਕੁਲ ਵੇਖੋ
ਤੇ ਦੁੱਧ ਜਿਹੜਾ ਦੋਸਤੋ ਬਾਕੀ ਸੇਵਾ ਦਾ ਦੁੱਧ ਚੰਗਾ ਵੀ ਪਾਉਣਾ ਚਾਹੀਦਾ।
ਸੀਲ ਆ ਬਿਲਕੁਲ।
ਬਾਕੀ ਅੱਗੇ ਆਉਣ ਵਾਲਾ ਸਮਾਂ ਦੱਸੂਗਾ, ਚੰਗੀ ਸੇਵਾ ਹੋਈ ਤਾਂ ਦੁੱਧ ਸੋਹਣਾ ਕੱਢ ਦੂਗੀ, ਬਾਕੀ ਅੱਗੇ ਚੰਗੀ ਸੇਵਾ ਹੋਈ ਕਿਸੇ ਵੀਰ ਦੀ, ਠੀਕ ਆ। ਬਾਕੀ ਸਪੇਸ ਸਪੂਸ ਚਾਰੇ ਥਣਾਂ ਦੀ ਕਾਫੀ ਚੰਗੀ ਆ, ਇੱਕ ਸਾਰ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਇੱਕ ਸਾਰ ਬਰਾਬਰ ਥਣ ਨੇ। ਸੋ ਪਸੰਦ ਆਊਗੀ ਓਵਰਆਲ ਜਿੰਨੀ ਵੈੜ ਹੈਗੀ ਆ ਬਣੀ ਥਣੀ ਆ ਦੋਸਤੋ, ਪਸੰਦ ਆਊਗੀ ਤੁਹਾਨੂੰ, ਠੀਕ ਆ। ਤੇ ਫੇਸ ਕੁਆਲਿਟੀ ਚੰਗੀ, ਮੂੰਹ ਮੱਥੇ ਦੀ ਚੰਗੀ ਆ। ਇਹ ਰੇਟ ਪੁੱਛ ਲੈਂਦੇ ਆ ਵੀਰ ਤੋਂ, ਬਾਕੀ ਕੰਟੈਕਟ ਨੰਬਰ ਆਪਾਂ ਪੁੱਛ ਲਾਂਗੇ ਜਿਹੜੇ ਦੋਸਤੋ ਜਿਨ੍ਹਾਂ ਤੇ ਤੁਸੀਂ ਸੰਪਰਕ ਕਰਨਾ।
ਠੀਕ ਆ ਵੀਰ ਜੀ, ਕਿੰਨਾ ਮੁੱਲ ਕਰਦੇ ਆ, ਡਿਮਾਂਡ ਕੀ ਕਰਦੇ ਆ ਜੀ ਫਿਰ?
ਮੁੱਲ ਸੰਧੂ ਸਾਹਿਬ ਪੰਤਾਲੀ ਹਜ਼ਾਰ ਰੁਪਈਆ ਜੀ।
ਪੰਤਾਲੀ ਆ ਜੀ।
ਹਾਂਜੀ ਬਿਲਕੁਲ।
ਠੀਕ ਹੈ, ਲੈ ਤੇ ਪੰਤਾਲੀ ਹੈ ਕਿ ਛੋਟ ਛੱਪਾ ਹੁੰਦਾ ਵਿੱਚ ਜੀ?
ਨਹੀਂ, ਛੋਟ ਛੱਪਾ ਹੋਊਗਾ ਜੀ, ਬਿਲਕੁਲ ਹੋਊਗਾ।
ਆਹ ਜਿੰਨੀ ਵੀ ਹੁੰਦੀ ਗੁੰਜਾਇਸ਼ ਕੱਢ ਦਿਓ ਜੀ।
ਹਾਂਜੀ ਬਿਲਕੁਲ, ਜਿੰਨੀ ਹੋਈ ਕੱਢਾਂਗੇ, ਜ਼ਰੂਰ ਕੱਢਾਂਗੇ।
ਬਿਲਕੁਲ ਜੀ। ਤੇ ਬੋਲ ਗਏ ਨੰਬਰ ਆਪਣੇ ਜੀ।
ਬਿਲਕੁਲ। ਹਾਂਜੀ, ਸਤਾਨਵੇਂ ਸੱਤ ਨੜਿਨਵੇਂ ਅਠਾਨਵੇਂ ਨੌ ਇਕਾਹਠ।
ਹਾਂਜੀ, ਠੀਕ ਹੈ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।